ਮਹਾਰਾਜ ਜੀ ਦੋ ਤਲਵਾਰਾਂ ਪਹਿਨ ਕੇ ਉਸ ਦਿਨ ਗੁਰਸਿੱਖਾਂ ਦੇ ਸਾਹਮਣੇ ਆਏ, ਸੰਗਤ ਦੇ ਸਾਹਮਣੇ ਆਏ। ਸੰਗਤ ਨੇ ਆਖਿਆ, ਮਹਾਰਾਜ ਦੋ ਤਲਵਾਰਾਂ, ਅਜੇ ਤੱਕ ਤਾਂ ਇੱਕ ਹੀ ਤਲਵਾਰ ਪਹਿਨਦੇ ਸੀ, ਅੱਜ ਦੋ ਪਹਿਨੀਆਂ। ਸਤਿਗੁਰੂ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨ ਕੇ ਸਿੱਖਾਂ ਨੂੰ ਇਹ ਕਿਹਾ ਕਿ ਭਾਈ ਅੱਜ ਤੋਂ ਤੁਸੀਂ ਜਿਹੜੀ ਭਗਤੀ ਕੀਤੀ, ਜਿਹੜੀ ਭਗਤ ਪ੍ਰਾਪਤ ਕੀਤੀ, ਰਿੱਧੀਆਂ ਸਿੱਧੀਆਂ, ਅੱਜ ਉਸ ਭਗਤੀ ਦੇ ਨਾਲ ਨਾਲ ਤੁਹਾਨੂੰ ਹੁਣ ਸ਼ਕਤੀ ਦੀ ਵੀ ਦਾਤ ਦਿੱਤੀ। ਜਿਹੜੇ ਤੁਸੀਂ ਸੰਤ ਬਿਰਤੀ ਦੇ ਸੋ, ਤੁਹਾਨੂੰ ਅੱਜ ਤੋਂ ਸਿਪਾਹੀ ਬਿਰਤੀ ਵੀ ਬਣਾ ਦਿੱਤਾ, ਸੰਤ ਤੇ ਸਿਪਾਹੀ ਦਾ ਮੇਲ ਕਰ ਦਿੱਤਾ। ਮੀਰੀ ਪੀਰੀ ਦੀਆਂ ਦੋ ਤਲਵਾਰਾਂ, ਇੱਕ ਭਗਤੀ ਦੀ, ਇੱਕ ਸ਼ਕਤੀ ਦੀ, ਗੁਰੂ ਸਾਹਿਬ ਮਹਾਰਾਜ ਜੀ ਨੇ ਪਹਿਨ ਲਈਆਂ। ਦੋ ਨਿਸ਼ਾਨ ਸਾਹਿਬ ਉਸ ਸਥਾਨ ਤੇ ਝੁਲਦੇ ਹਨ। ਸਤਿਗੁਰੂ ਮਹਾਰਾਜ ਜੀ ਨੇ ਉਸ ਤੋਂ ਬਾਅਦ ਫਿਰ ਸਿੱਖਾਂ ਦੇ ਉੱਠੇ ਰੋਹ ਨੂੰ, ਜੋਸ਼ ਨੂੰ ਇਸ ਤਰੀਕੇ ਦੇ ਨਾਲ ਸਹੀ ਤਰ੍ਹਾਂ ਵਰਤਿਆ, ਫੌਜਾਂ ਦੇ ਵਿੱਚ ਉਹਨਾਂ ਨੂੰ ਭਰਤੀ ਕੀਤਾ। ਮਹਾਰਾਜ ਜੀ ਨੇ ਇੱਕ ਬੜੀ ਵਧੀਆ ਤੇ ਬੜੀ ਸੋਹਣੀ ਯੋਧਿਆਂ ਦੀ, ਸੂਰਮਿਆਂ ਦੀ ਫੌਜ ਤਿਆਰ ਕੀਤੀ। ਸਤਿਗੁਰੂ ਮਹਾਰਾਜ ਆਪ ਬੜੇ ਯੋਧੇ ਸਨ। ਸਤਿਗੁਰੂ ਮਹਾਰਾਜ ਦਾ ਆਪਣਾ ਸਰੀਰ ਬੜਾ ਲੰਬਾ ਤੇ ਬਲਵਾਨ ਸੀ। ਉਸ ਸਮੇਂ ਕਹਿੰਦੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੀਆਂ, ਨਗਰ ਦੀਆਂ, ਰਾਮਦਾਸਪੁਰ ਦੀਆਂ ਜਿਹੜੀਆਂ ਗਲੀਆਂ ਨਾ ਭੀੜੀਆਂ ਸਨ, ਉਸ ਵੇਲੇ ਜੋ ਬਣੀਆਂ ਸਨ, ਆਮ ਬੰਦੇ ਸਹੀ ਲੰਘਦੇ ਸਨ, ਦੋ ਦੋ ਬੰਦੇ ਵੀ ਲੰਘ ਜਾਇਆ ਕਰਦੇ ਸਨ, ਪਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲੰਘਦੇ ਸਨ ਤਾਂ ਮਹਾਰਾਜ ਦੇ ਮੋਢੇ ਦੀਵਾਰਾਂ ਨਾਲ ਖਹਿੰਦੇ ਸਨ। ਭਾਵ ਸਤਿਗੁਰੂ ਮਹਾਰਾਜ ਜਦੋਂ ਸਿੱਧੇ ਚੱਲਦੇ ਸਨ ਤੇ ਉਹ ਗਲੀਆਂ ਦੇ ਵਿੱਚ ਸਤਿਗੁਰੂ ਮਹਾਰਾਜ ਦੇ ਦੋਵੇਂ ਮੋਢੇ ਖਹਿ ਜਾਇਆ ਕਰਦੇ ਸਨ ਵੀ ਇੰਨਾ ਸਰੀਰ ਚੌੜਾ ਸਤਿਗੁਰੂ ਜੀ ਦਾ, ਜੁੱਸਾ ਚੌੜਾ ਸੀ, ਲੰਬੇ ਸਰੀਰ, ਲੰਬੀਆਂ ਬਾਹਾਂ, ਇੰਨੇ ਮਹਾਰਾਜ ਬਲੀ ਸਨ। ਤਾਂ ਹੀ ਤਾਂ ਸਤਿਗੁਰੂ ਮਹਾਰਾਜ ਦੇ ਪ੍ਰਥਾਏ ਬਚਨ ਹਨ, ਅਸੀਂ ਪੜ੍ਹਦੇ ਹਾਂ, ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਉਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਹੀ ਰੂਪ ਅੱਗੇ ਪ੍ਰਗਟ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਿੱਚ ਜੋਤ ਆਈ ਤੇ ਸਤਿਗੁਰੂ ਮਹਾਰਾਜ ਜੀ ਨੇ ਫਿਰ ਸਾਧ ਸੰਗਤ ਜੀ ਉਸ ਫੌਜ ਦੇ ਨਾਲ, ਜਿਹੜੀ ਖਾਲਸੇ ਦੀ ਫੌਜ ਬਣਾਈ, ਉਹਦੇ ਨਾਲ ਚਾਰ ਜੰਗਾਂ ਆਪਣੇ ਜੀਵਨ ਕਾਲ ਦੇ ਵਿੱਚ ਲੜੀਆਂ ਤੇ ਇਹ ਬੜੀਆਂ ਵੱਡੀਆਂ ਜੰਗਾਂ ਸਨ। ਤੇ ਮੁਗਲਾਂ ਦੇ ਨਾਲ ਜਦੋਂ ਇਹ ਜੰਗਾਂ ਪਹਿਲੀਆਂ ਜੰਗਾਂ ਸਨ, ਇਹ ਜਿਹੜੀਆਂ ਸਿੱਖਾਂ ਦੇ ਨਾਲ, ਗੁਰਾਂ ਦੇ ਨਾਲ, ਖਾਲਸੇ ਦੇ ਨਾਲ ਹੋਈਆਂ ਪਹਿਲੀਆਂ ਚਾਰ ਜੰਗਾਂ, ਤੇ ਚਾਰਾਂ ਦੇ ਵਿੱਚ ਗੁਰੂ ਮਹਾਰਾਜ ਜੀਆਂ ਨੇ ਵਿਖਾ ਦਿੱਤਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਣਾਏ ਹੋਏ ਸਿੱਖ ਬਾਣੀ ਦੇ ਨਾਲ ਨਾਲ ਸ਼ਸਤਰ ਦੇ ਵੀ ਧਾਰਨੀ ਨੇ ਤੇ ਕਿੱਡੇ ਬਲੀ ਨੇ। ਮੁਗਲਾਂ ਨੂੰ ਕੋਈ ਹਰਾਉਣ ਵਾਲਾ ਅੱਜ ਤੱਕ ਇਤਿਹਾਸ ਵਿੱਚ ਹੋਇਆ ਨਹੀਂ ਸੀ। ਮੁਗਲਾਂ ਕੋਲੋਂ ਸਾਰੇ ਡਰਦੇ ਸਨ, ਥਰ ਥਰ ਕੰਬਦੇ ਸਨ, ਆ ਪਹਿਲਾਂ ਹੀ ਹਾਰ ਮੰਨ ਲੈਂਦੇ ਸਨ। ਇਹ ਹਿੰਦੂ ਰਾਜੇ ਸਨ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਜਾਂ ਹੋਰ ਜਿੱਧਰ ਮੁਗਲਾਂ ਦੀਆਂ ਫੌਜਾਂ ਜਾਣਾ, ਉਹਨਾਂ ਨੇ ਪਹਿਲਾਂ ਹੀ ਹਥਿਆਰ ਅੱਗੇ ਰੱਖ ਦੇਣੇ, ਸਮਰਪਣ ਕਰ ਦੇਣਾ, ਕਹਿ ਦੇਣਾ ਵੀ ਰਾਜ ਤੁਹਾਡਾ, ਗੱਦੀ ਤੇ ਅਸੀਂ ਬੈਠੇ ਰਵਾਂਗੇ, ਰਾਜ ਸਾਨੂੰ ਮਾੜਾ ਮੋਟਾ ਚਲਾਣ ਦਿਓ। ਨਾਮ ਦੇ ਰਾਜੇ ਸਨ, ਬਾਕੀ ਸਭ ਮੁਗਲਾਂ ਦੇ ਕਾਬਜ ਵਿੱਚ ਹੀ ਸੀ।
ਆਪਣੀ ਜਾਨ ਬਚਾਉਣ ਲਈ ਗੁਲਾਮੀ ਕਬੂਲ ਕਰ ਲਈ, ਗੁਲਾਮੀ ਪ੍ਰਵਾਨ ਕਰ ਲਈ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਐਸੀ ਤੇਗ ਵਰਾਈ, ਗੁਰੂ ਦੇ ਸਿੱਖਾਂ ਨੇ ਐਸੀ ਜੰਗੀ ਜੋਹਰ ਵਿਖਾਏ ਕਿ ਮੁਗਲਾਂ ਨੂੰ ਚਾਰ ਜੰਗਾਂ ਲੜ ਕੇ ਮੂੰਹ ਦੀ ਖਾਣੀ ਪਈ, ਚਾਰਾਂ ਵਿੱਚ ਹਾਰ ਪ੍ਰਾਪਤ ਹੋਈ ਤੇ ਸੋਚਣ ਤੇ ਮਜਬੂਰ ਹੋ ਗਏ ਵੀ ਇਹ ਗੁਰੂ ਦੇ ਸਿੱਖ ਕਿੱਥੋਂ ਪੈਦਾ ਹੋ ਗਏ ਜਿਹੜੇ ਤਲਵਾਰਾਂ ਚੱਕ ਕੇ ਸਾਡੇ ਨਾਲ ਟੱਕਰਾ ਕਰ ਰਹੇ ਨੇ। ਇਹ ਫੌਜ ਕਿੱਥੋਂ ਆ ਗਈ, ਇਹ ਖਾਲ ਇਸ ਗੁਰੂ ਦੇ ਸਿੱਖ ਕਿੱਥੋਂ ਆ ਗਏ ਜਿਹੜੇ ਸਾਡਾ ਰਾਹ ਰੋਕ ਰਹੇ ਨੇ। ਉਹ ਭੁੱਲ ਗਏ ਸਨ ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ, ਵਿਸਾਰ ਦਿੱਤਾ ਸੀ। ਜਿਸ ਵੇਲੇ ਮੁਗਲਾਂ ਨੇ ਆਰੰਭਤਾ ਕੀਤੀ ਹੈ, ਇਸ ਦੇਸ਼ ਦੇ ਵਿੱਚ ਆਏ ਨੇ, ਬਾਬਰ ਆਇਆ ਪਹਿਲੀ ਵਾਰ, ਪਹਿਲੀ ਵਾਰ ਬਾਬਰ ਆਇਆ ਸੀ ਤੇ ਉਹਨੇ ਆ ਕੇ ਬੜਾ ਆਤੰਕ ਮਚਾਇਆ ਸੀ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਬਾਬਰਾ ਤੂੰ ਬਾਬਰ ਨਹੀਂ, ਤੂੰ ਜਾਬਰ ਹੋਣਾ ਚਾਹੀਦਾ ਤੇਰਾ ਨਾਂ ਤੇ। ਤੇ ਬਾਬਰ ਵੀ ਹੈਰਾਨ ਹੋ ਗਿਆ ਵੀ ਮੇਰੇ ਅੱਗੇ ਸਾਰੀ ਦੁਨੀਆ ਝੁਕ ਰਹੀ ਹੈ ਤੇ ਐਸਾ ਕਿਹੜਾ ਪੀਰ ਵਲੀ ਹੈ ਵੀ ਜਿਹੜਾ ਮੈਨੂੰ ਜਾਬਰ ਕਹਿ ਰਿਹਾ ਹੈ। ਇੱਕ ਵਾਰ ਤਾਂ ਜੇਲ੍ਹ 'ਚ ਪਾਤਾ ਭਾਈ ਮਰਦਾਨਾ ਜੀ ਨਾਲ ਸਾਰਿਆਂ ਦੇ ਸਭ ਨੂੰ। ਤੇ ਜਦੋਂ ਮਹਾਰਾਜ ਨੇ ਉੱਥੇ ਆਪਣਾ ਜਸ ਪ੍ਰਤਾਪ ਬਾਣੀ ਦਾ ਵਿਖਾਇਆ ਤੇ ਉਹਨੂੰ ਚੈਨ ਹੀ ਨਾ ਆਵੇ। ਮਹਾਰਾਜ ਜੇਲ੍ਹ 'ਚ ਆਨੰਦ ਨਾਲ ਨੇ, ਸਾਰੇ ਕੈਦੀਆਂ ਨੂੰ ਆਨੰਦ ਦੇ ਰਹੇ ਨੇ ਤੇ ਜਿਹੜਾ ਬਾਬਰ ਹੈ ਉਹ ਆਪਣੇ ਮਖਮਲੀ ਸੇਜਾਂ ਤੇ ਵੀ ਨਹੀਂ ਨੀਂਦ ਪਾ ਰਿਹਾ। ਆਪਣੇ ਮੰਤਰੀਆਂ ਨੂੰ ਪੁੱਛਦਾ ਕਿ ਗੱਲ ਕੀ ਹੈ, ਕੀ ਗੱਲ ਹੋਈ ਹੈ? ਉਹਨਾਂ ਦੱਸਿਆ ਕਿ ਇੱਕ ਬੜੇ ਵੱਡੇ ਪੀਰ ਫਕੀਰ ਨੇ ਜਿਨ੍ਹਾਂ ਨੂੰ ਕੈਦ ਕਰ ਲਿਆ ਗਿਆ ਹੈ, ਤੁਸੀਂ ਉਹਨਾਂ ਨੂੰ ਰਿਹਾ ਕਰੋ, ਕਿਤੇ ਉਹਨਾਂ ਦਾ ਪਾਪ ਨਾ ਲੱਗ ਜਾਏ ਸਾਨੂੰ। ਬਾਬਰ ਨੇ ਉਸੇ ਵੇਲੇ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਨੂੰ ਰਿਹਾ ਕੀਤਾ ਤੇ ਮੁਲਾਕਾਤ ਵੀ ਕੀਤੀ, ਭੁੱਲ ਦੀ ਖਿਮਾ ਵੀ ਮੰਗੀ, ਮਾਫੀ ਮੰਗੀ ਕਿ ਸਾਡੇ ਸਿਪਾਹੀਆਂ ਨੇ, ਫੌਜ ਨੇ ਤੁਹਾਨੂੰ ਬਾਕੀ ਜਨਤਾ ਨਾਲ, ਦੁਨੀਆ ਨਾਲ ਕਿਉਂ ਸਭ ਨੂੰ ਕੈਦ ਕਰਦੇ ਸਨ, ਗਲਤੀ ਹੋਈ, ਮਾਫੀ ਮੰਗੀ। ਸਤਿਗੁਰਾਂ ਨੇ ਮਾਫ ਕੀਤਾ, ਪਰ ਮਹਾਰਾਜ ਨੇ ਉੱਥੇ ਉਪਦੇਸ਼ ਦਿੱਤਾ ਕਿ ਭਾਈ ਇਹ ਜ਼ੁਲਮ ਕਰਨਾ ਬੰਦ ਕਰ ਦੇ। ਇਹ ਜਿਹੜਾ ਤੂੰ ਜ਼ੁਲਮ ਕਰਨਾ ਹੈ, ਗਰੀਬਾਂ ਨੂੰ ਮਾਰਨਾ ਹੈ, ਬੇਗੁਨਾਹਾਂ ਨੂੰ ਮਾਰਨਾ ਹੈ, ਕੀ ਪ੍ਰਾਪਤ ਹੋਣਾ ਹੈ? ਜੰਗ ਦੇ ਵਿੱਚ ਲੜੋ, ਬੇਸ਼ੱਕ ਲੜੋ, ਮੈਦਾਨਾਂ ਦੇ ਵਿੱਚ ਲੜੋ, ਯੋਧਿਆਂ ਸੂਰਮਿਆਂ ਵਾਂਗ ਲੜੋ, ਜਿਹਨੇ ਅੱਗੇ ਸ਼ਸਤਰ ਫੜੇ ਨੇ ਉਹਦੇ ਨਾਲ ਲੜੋ, ਜਿਨ੍ਹਾਂ ਦੇ ਹੱਥ 'ਚ ਸ਼ਸਤਰ ਨਹੀਂ, ਜਿਹੜੀ ਆਮ ਦੁਨੀਆ ਆਮ ਜਨਤਾ ਹੈ, ਉਹਨਾਂ ਨੂੰ ਕਿਉਂ ਮਾਰ-ਮਾਰ ਕੇ ਕੈਦ ਕੀਤਾ ਹੋਇਆ, ਬੰਨਿਆ ਹੋਇਆ, ਕਿਸੇ ਨੂੰ ਕੋਈ ਕਤਲ ਕਰ ਰਹੇ ਹੋ, ਲੁੱਟ ਰਹੇ ਹੋ, ਲੁੱਟਾਂ ਖੋਹਾਂ ਕਰ ਰਹੇ ਹੋ। ਸਭ ਤੋਂ ਵੱਡਾ ਪਾਪ ਤੇ ਇਹ ਹੈ। ਬਾਬਰ ਨੇ ਕਿਹਾ, ਸਤਿਗੁਰੂ ਜੀ ਜਿਵੇਂ ਤੁਸੀਂ ਕਹਿੰਦੇ ਹੋ ਠੀਕ ਹੈ, ਪ੍ਰਵਾਨ ਹੈ ਸਾਡੇ ਤੇ। ਉੱਥੇ ਫਿਰ ਬਾਬਰ ਨੇ ਇੱਕ ਮੰਗ ਰੱਖੀ ਸੀ ਮਹਾਰਾਜ ਅੱਗੇ, ਇੱਕ ਬਚਨ ਲਿਆ ਸੀ, ਮਹਾਰਾਜ ਸਾਡਾ ਰਾਜ ਸਦਾ ਸਦਾ ਰਹੇ, ਇਹ ਸਾਨੂੰ ਬਚਨ ਕਰ ਦਿਓ, ਸਾਡਾ ਰਾਜ ਕਦੇ ਖੁੱਸੇ ਨਾ, ਮਹਾਰਾਜ ਸਾਨੂੰ ਐਸਾ ਆਸ਼ੀਰਵਾਦ ਦਿਓ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਗੁਰੂ ਨਾਨਕ ਸਾਡੇ ਦਰ ਤੋਂ ਜਿਹੜਾ ਮੰਗਦਾ ਉਹ ਸਭ ਕੁਝ ਪਾਉਂਦਾ ਹੈ। ਪਰ ਇਹਦੇ ਪਿੱਛੇ ਮਹਾਰਾਜ ਨੇ ਇੱਕ ਕੰਡੀਸ਼ਨ ਲਾ ਕੇ ਕਿਹਾ ਕਿ ਹੇ ਬਾਬਰ, ਤੇਰਾ ਰਾਜ ਰਹੇਗਾ, ਤੇਰੀਆਂ ਪੀੜ੍ਹੀਆਂ ਦਾ ਰਾਜ ਰਹੇਗਾ, ਪਰ ਉਦੋਂ ਤੱਕ ਰਹੇਗਾ ਜਦੋਂ ਤੱਕ ਤੁਸੀਂ ਧਰਮ ਤੇ ਰਹੋਗੇ, ਜਦੋਂ ਤੱਕ ਤੁਸੀਂ ਨਿਆਂ ਤੇ ਰਹੋਗੇ। ਜਿਸ ਦਿਨ ਤੁਸੀਂ ਪਾਪ ਦੀਆਂ ਹੱਦਾਂ ਟੱਪ ਦਿੱਤੀਆਂ। ਜਿਸ ਦਿਨ ਤੁਸੀਂ ਪਾਪ ਕਰਨ ਲੱਗ ਗਏ, ਗਲਤ ਰਾਹ ਤੇ ਚੱਲ ਗਏ, ਤੁਸੀਂ ਜਾਂ ਤੁਹਾਡੀ ਪੀੜ੍ਹੀ, ਉਸ ਦਿਨ ਤੋਂ ਤੁਹਾਡੇ ਰਾਜ ਦਾ ਖਾਤਮਾ ਸ਼ੁਰੂ ਹੋਣਾ ਹੋ ਜਾਏਗਾ। ਬਾਬਰ ਠੀਕ ਰਿਹਾ, ਅੱਗੇ ਅਕਬਰ ਠੀਕ ਰਿਹਾ, ਅੱਗੇ ਜਿਹੜੇ ਹਮਾਯੂ ਉਹ ਠੀਕ ਰਿਹਾ, ਅਗਾਂਹ ਤੱਕ ਪੰਚਮ ਪਾਤਸ਼ਾਹ ਤੱਕ ਕੁਛ ਹਾਲਾਤ ਪਹਿਲਾਂ ਪਹਿਲਾਂ ਠੀਕ ਸਨ, ਪਰ ਪੰਚਮ ਪਾਤਸ਼ਾਹ ਵੇਲੇ ਜਹਾਂਗੀਰ ਬੈਠਦਾ ਜਦੋਂ ਗੱਦੀ ਤੇ, ਕਿਉਂ ਕਈ ਪੀੜ੍ਹੀਆਂ ਬਦਲ ਗਈਆਂ, ਭੁੱਲ ਗਿਆ ਬਚਨ ਮਹਾਰਾਜ ਦੇ। ਤੇ ਪੰਚਮ ਪਾਤਸ਼ਾਹ ਜੀ ਦੇ ਨਾਲ ਕਿੰਨੀ ਫਿਰ ਕਿਸ ਤਰ੍ਹਾਂ ਦੀ ਸ਼ਹਾਦਤ ਹੋਈ ਆਪਾਂ ਸਾਰੇ ਜਾਣਦੇ ਹਾਂ। ਉਹ ਪਾਪ ਦੀਆਂ ਜਿਹੜੀਆਂ ਸਨ ਹੱਦਾਂ ਬੰਨੇ ਸਭ ਟੱਪ ਲਏ। ਉਸ ਦਿਨ ਤੋਂ ਫਿਰ ਮੁਗਲਾਂ ਦਾ ਅੰਤ ਹੋਣਾ ਸ਼ੁਰੂ ਹੋਇਆ ਸੀ। ਉਸ ਦਿਨ ਤੋਂ ਮੁਗਲਾਂ ਦੀਆਂ ਜੜ੍ਹਾਂ ਪਟਣੀਆਂ ਗੁਰੂ ਨਾਨਕ ਦੇ ਬਚਨਾਂ ਅਨੁਸਾਰ ਸ਼ੁਰੂ ਹੋਈਆਂ ਸਨ। ਛੇਵੇਂ ਪਾਤਸ਼ਾਹ ਜੀ ਨੇ ਜੰਗ ਲੜੀ ਤੇ ਜਦੋਂ ਇਹ ਚਾਰੇ ਜੰਗਾਂ ਛੇਵੇਂ ਪਾਤਸ਼ਾਹ ਜੀ ਨੇ ਲੜੀਆਂ, ਸਭ ਪਾਸੇ ਗੁਰੂ ਮਹਾਰਾਜ ਦੀ ਜੈ ਜੈਕਾਰ ਹੋਈ ਵੀ ਸਤਿਗੁਰੂ ਮਹਾਰਾਜ ਵਿੱਚ ਇੰਨਾ ਬਲ। ਤੇ ਮੁਗਲਾਂ ਨੇ ਆਪਣਾ ਇੱਕ ਬੰਦਾ ਪੈਂਦੇ ਖਾਨ ਭੇਜਿਆ ਸੂਹੀਆ ਬਣਾ ਕੇ। ਉਹ ਪਹਿਲਾਂ ਹੀ ਬੜਾ ਬਲੀ ਸੀ ਤੇ ਗੁਰੂ ਮਹਾਰਾਜ ਜੀ ਦੇ ਕੋਲ ਆ ਕੇ ਕਹਿੰਦਾ ਵੀ ਮਹਾਰਾਜ ਜੀ, ਭੇਸ ਬਦਲ ਕੇ ਵੀ ਮਹਾਰਾਜ ਜੀ ਮੈਨੂੰ ਤੁਸੀਂ ਆਪਣੇ ਫੌਜ ਵਿੱਚ ਸ਼ਾਮਲ ਕਰ ਲਓ, ਮੈਨੂੰ ਸਿੱਖਿਆ ਦਿਓ, ਸਿੱਖ ਲਿਆ ਸਿਖਲਾਈ ਦਿਓ। ਉਹਨਾਂ ਦੀ ਬੜੀ ਵੱਡੀ ਨੀਤੀ ਸੀ ਇਹ ਵੀ ਅਸੀਂ ਇੰਨੀ ਭਾਰੀ ਗਿਣਤੀ ਦੇ ਵਿੱਚ ਇੰਨੇ ਸਾਲਾਂ ਤੋਂ ਰਾਜ ਕਰ ਰਹੇ ਹਾਂ, ਸਾਡੇ ਕੋਲ ਇੰਨੀ ਤਕਨੀਕ, ਗੋਲਾ ਬਰੂਦ ਸਭ ਕੁਝ ਹੈ, ਵੀ ਗੁਰੂ ਹਰਗੋਬਿੰਦ ਸਾਹਿਬ ਨੇ ਕੁਝ ਸਾਲਾਂ ਵਿੱਚ ਐਸਾ ਕੀ ਇਜਾਦ ਕਰ ਲਿਆ ਹੈ ਜੋ ਐਡੀ ਸਾਡੀ ਵੱਡੀ ਫੌਜ ਨੂੰ ਹਰਾ ਦਿੱਤਾ। ਇੱਕ ਨਹੀਂ ਚਾਰ ਚਾਰ ਜੰਗਾਂ ਵੱਖਰੇ ਵੱਖਰੇ ਥਾਵਾਂ ਤੇ ਹੋਈਆਂ, ਸਭ ਦੇ ਵਿੱਚ ਹਰਾ ਦਿੱਤਾ, ਸਾਡੇ ਮੁਗਲ ਟਿਕ ਹੀ ਨਹੀਂ ਪਾਏ। ਉਹਨਾਂ ਫਿਰ ਆਪਣਾ ਪੈਂਦੇ ਖਾਨ ਨੂੰ ਭੇਜਿਆ ਵੀ ਜਾ ਨਾਲੇ ਤੇ ਤੂੰ ਟੈਕਨੀਕ ਸਿੱਖ, ਭੇਸ ਬਦਲ ਕੇ ਉਹਨਾਂ ਕੋਲੋਂ ਤਰੀਕਾ ਸਿੱਖ, ਕਿਵੇਂ ਲੜਦੇ ਨੇ, ਕੀ ਕਰਦੇ ਨੇ, ਸਾਰਾ ਭੇਤ ਲੈ ਕੇ ਆਓ। ਕਹਿੰਦੇ ਖਾਨ ਗਿਆ। ਬਹੁਤ ਸਮਾਂ ਫਿਰ ਰਿਹਾ ਉਹ ਮਹਾਰਾਜ ਕੋਲ। ਸਤਿਗੁਰੂ ਜੀ ਤੇ ਜਾਣਦੇ ਸਨ ਸਭ, ਮਹਾਰਾਜ ਜੀ ਜਾਣੀ ਜਾਣ ਸਨ। ਉਹਨੇ ਬੜਾ ਸਮਾਂ ਮਹਾਰਾਜ ਕੋਲ ਬਿਤਾਇਆ। ਤੇ ਜਿਹੜਾ ਵੀ ਗਿਆਨ ਲੈਣ ਵਾਸਤੇ ਆਉਂਦਾ ਹੈ ਮਹਾਰਾਜ ਦੇ ਕੋਲ ਨਿਮ ਕੇ ਆਉਂਦਾ ਹੈ, ਮਹਾਰਾਜ ਗਿਆਨ ਤੇ ਬਖਸ਼ਦੇ ਨੇ। ਸਤਿਗੁਰੂ ਮਹਾਰਾਜ ਨੇ ਸਿੱਖਾਂ ਦੇ ਨਾਲ ਉਹਨੂੰ ਰੱਖਿਆ, ਬੜਾ ਕੁਝ ਉਹਨੇ ਸਿੱਖਿਆ, ਬੜੀ ਤਲਵਾਰਬਾਜ਼ੀ ਸਿੱਖੀ, ਬੜਾ ਕੁਝ ਨੀਤੀਆਂ, ਬੜਾ ਕੁਝ ਉਸਨੇ ਸਿੱਖਿਆ ਪ੍ਰਾਪਤ ਕੀਤੀ। ਤੇ ਸਾਧ ਸੰਗਤ ਜੀ ਇਤਿਹਾਸਕਾਰ ਲਿਖਦੇ ਨੇ ਵੀ ਪੈਂਦੇ ਖਾਨ ਇੰਨਾ ਬਲੀ ਸੀ, ਇੰਨਾ ਬਲੀ ਸੀ ਨਾ, ਜਿਹੜੀਆਂ ਮੱਝਾਂ ਹੁੰਦੀਆਂ ਨੇ ਜਾਂ ਝੋਟੇ ਹੁੰਦੇ ਨੇ, ਉਹਨਾਂ ਦੀਆਂ ਲੱਤਾਂ ਬੰਨ੍ਹ ਕੇ ਨਾ ਮੋਢਿਆਂ ਤੇ ਚੁੱਕ ਲੈਂਦਾ ਹੁੰਦਾ ਸੀ। ਇੰਨਾ ਬਲ ਸੀ ਪੈਂਦੇ ਖਾਨ ਵਿੱਚ, ਇੰਨਾ ਸਰੀਰ ਉਹਦਾ ਤਕੜਾ ਸੀ, ਇੰਨਾ ਵਜਨ ਉਹ ਚੁੱਕ ਲੈਂਦਾ ਸੀ। ਡੰਗਰਾਂ ਨੂੰ, ਵੱਡੇ ਵੱਡੇ ਪਸ਼ੂਆਂ ਨੂੰ ਮੋਢਿਆਂ ਤੇ ਚੁੱਕ ਕੇ ਲੈ ਜਾਂਦਾ ਸੀ। ਜੇ ਕੋਈ ਬਿਮਾਰ ਹੋ ਜਾਣਾ, ਢਿੱਲਾ ਮੱਠਾ ਹੋ ਜਾਣਾ, ਇੱਧਰੋਂ ਉੱਧਰੋਂ, ਉਹਨੇ ਨਹੀਂ ਵੇਖਣਾ ਵੀ ਕਿਸੇ ਪਸ਼ੂ ਨੂੰ ਤੋਰ ਕੇ ਲਿਜਾਣਾ, ਐਸਾ ਸੀ। ਪਹਿਲੇ ਲੋਕਾਂ 'ਚ ਵੈਸੇ ਵੀ ਬਲ ਬੜਾ ਹੁੰਦਾ ਸੀ, ਪਰ ਗੁਰੂ ਮਹਾਰਾਜ ਜੀ ਦੇ ਪ੍ਰਤਾਪ ਦੇ ਅੱਗੇ ਕੋਈ ਨਹੀਂ ਟਿਕੇ ਟਿਕ ਸਕਦਾ। ਉਹਨੇ ਜਦੋਂ ਸਾਰੀ ਸੂਹ ਲੈ ਲਈ, ਸਾਰੀ ਖਬਰ ਲੈ ਲਈ, ਜੰਗਾਂ ਵੀ ਗੁਰੂ ਮਹਾਰਾਜ ਨਾਲ ਛੋਟੀਆਂ-ਮੋਟੀਆਂ ਲੜੀਆਂ, ਤੇ ਇੱਕ ਜੰਗ ਜਦੋਂ ਗੁਰੂ ਮਹਾਰਾਜ ਜੀ ਦੇ ਨਾਲ ਹੋ ਕੇ ਲੜ ਰਿਹਾ ਸੀ, ਸਾਹਮਣੇ ਮੁਗਲ ਸਨ, ਤੇ ਪੈਂਦੇ ਖਾਨ ਨੇ ਆਪਣਾ ਰੂਪ ਵਿਖਾ ਦਿੱਤਾ, ਮੁਗਲਾਂ ਵਾਲੇ ਪਾਸਿਓਂ ਦੀ ਹੋ ਕੇ ਅੱਗੇ ਸਾਹਮਣੇ ਆ ਗਿਆ।
ਮਹਾਰਾਜ ਮੁਸਕਰਾਏ, ਕਹਿੰਦੇ ਵੀ ਅਸੀਂ ਤੇ ਪਹਿਲੇ ਦਿਨ ਤੋਂ ਤੇਰਾ ਰੂਪ ਜਾਣਦੇ ਸਾਂ, ਤੂੰ ਹੁਣ ਕੀ ਸਾਨੂੰ ਰੂਪ ਦਿਖਾ ਰਿਹਾ? ਕਹਿੰਦਾ ਆਜੋ ਫਿਰ ਮਹਾਰਾਜ ਜੀ, ਮੈਂ ਸਾਰੇ ਗੁਣ ਤੁਹਾਡੇ ਤੋਂ ਸਿੱਖ ਲਏ ਨੇ, ਤਲਵਾਰਬਾਜ਼ੀ ਸਿੱਖ ਲਈ ਹੈ, ਸਾਰਾ ਕੁਝ ਸਿੱਖ ਲਿਆ ਹੈ, ਬਲ ਵੀ ਮੇਰਾ ਤੁਸੀਂ ਦੇਖ ਲਿਆ ਹੈ, ਮੈਂ ਕਿੰਨੀਆਂ ਕਿੰਨੀਆਂ ਭਾਰੀਆਂ ਚੀਜ਼ਾਂ ਚੁੱਕ ਲੈਣਾ। ਤੇ ਸਾਧ ਸੰਗਤ ਜੀ, ਇੰਨੀ ਜ਼ੋਰ ਦਾ ਪੈਂਦੇ ਖਾਨ ਨੇ ਵਾਰ ਕੀਤਾ ਤੇ ਗੁਰੂ ਮਹਾਰਾਜ ਜੀ ਨੇ ਇੰਝ ਉਹਦਾ ਵਾਰ ਰੋਕਿਆ ਜਿਵੇਂ ਕਿਸੇ ਬੱਚੇ ਦਾ ਵਾਰ ਰੋਕਿਆ ਜਾਂਦਾ, ਜਿਵੇਂ ਕੋਈ ਬੱਚਾ ਨਹੀਂ ਮਾਰਦਾ ਖੇਡਦਾ ਖੇਡਦਾ, ਇੰਨੀ ਜ਼ੋਰ ਦਾ ਵਾਰ ਸੀ ਤੇ ਗੁਰੂ ਮਹਾਰਾਜ ਜੀ ਦਾ ਡਿਫੈਂਸ ਅੱਗੋਂ ਇਤਨਾ ਕੁ ਸੀ ਵੀ ਜਿਵੇਂ ਕੋਈ ਅੱਗੋਂ ਬੱਚਾ ਮਾਰ ਰਿਹਾ ਤੇ ਉਸ ਤਰ੍ਹਾਂ ਸਤਿਗੁਰੂ ਜੀ ਨੇ ਰੋਕਿਆ ਵਾਰ। ਤੇ ਜਦੋਂ ਪੈਂਦੇ ਖਾਨ ਨੇ ਇੱਕੋ ਵਾਰ ਕੀਤਾ ਸੀ ਤੇ ਮਹਾਰਾਜ ਦਾ ਇਸ ਤਰ੍ਹਾਂ ਦਾ ਡਿਫੈਂਸ ਦੇਖ ਕੇ ਨਾ ਤੇ ਉਹ ਇੱਕਦਮ ਇਸ ਤਰ੍ਹਾਂ ਹੋ ਗਿਆ ਵੀ ਸਤਿਗੁਰੂ ਹੰਕਾਰ ਜੋ ਆ ਗਿਆ ਸੀ, ਇੰਨਾ ਜ਼ਿਆਦਾ ਹੰਕਾਰ ਆ ਗਿਆ ਸੀ ਵੀ ਮੈਂ ਤਾਂ ਗੁਰੂ ਤੋਂ ਸਿੱਖ ਕੇ ਗੁਰੂ ਨੂੰ ਹਰਾ ਦਿਆਂ। ਹੁਣ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰੂ ਦਾ ਗਿਆਨ ਪ੍ਰਾਪਤ ਕਰਦੇ ਹਾਂ, ਤੇ ਜੇ ਅਸੀਂ ਆਖੀਏ ਵੀ ਅਸੀਂ ਸਾਰੀ ਬਾਣੀ ਪੜ੍ਹ ਕੇ ਤੇ ਗੁਰੂ ਨੂੰ ਇਸ ਕਰ ਦਿਆਂਗੇ ਚੈਲੰਜ, ਇਹ ਕੋਈ ਪੋਸੀਬਲ ਗੱਲ ਹੈ? ਗੁਰੂ ਮਹਾਰਾਜ ਤੇ ਅਥਾਹ ਸਮੁੰਦਰ ਹਨ, ਗੁਰੂ ਮਹਾਰਾਜ ਜੀ ਦਾ ਗਿਆਨ ਤੇ ਅਥਾਹ ਹੈ, ਅਗੰਮ ਹੈ। ਗੁਰੂ ਦੀ ਬਾਣੀ ਇੱਕ ਕੱਲੀ ਜਪਜੀ ਸਾਹਿਬ ਜੀ ਦੀ ਬਾਣੀ ਦੇ ਅਸੀਂ ਨਹੀਂ ਸਮਝ ਪਾ ਸਕਦੇ, ਇੰਨਾ ਮਹੱਤਮ ਹੈ, ਇੰਨਾ ਗਿਆਨ ਹੈ, ਇੰਨਾ ਕੁਝ ਮਹਾਰਾਜ ਨੇ ਬਾਣੀ ਜਪਜੀ ਸਾਹਿਬ ਦੇ ਵਿੱਚ ਪਾਤਾ, ਤੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਬੜੀ ਵੱਡੀ ਸਾਧ ਸੰਗਤ ਜੀ ਗੱਲ ਹੈ। ਤੇ ਉਹ ਪੈਂਦੇ ਖਾਨ ਹੰਕਾਰ ਦੇ ਵਿੱਚ ਆਇਆ, ਇਸ ਤਰ੍ਹਾਂ ਉਹਨੇ ਕੀਤਾ ਤੇ ਗੁਰੂ ਮਹਾਰਾਜ ਜੀ ਨੇ ਜਦੋਂ ਫਿਰ ਇਸ ਤਰ੍ਹਾਂ ਦੇਖਿਆ, ਮਹਾਰਾਜ ਹੱਸੇ ਮੁਸਕਰਾਏ ਉਹਦੀ ਇਸ ਹਾਸੋਹੀਣੀ ਹਰਕਤ ਤੇ। ਪਰ ਉਸ ਪਾਪੀ ਦਾ, ਉਸ ਦੁਸ਼ਟ ਦਾ ਉੱਥੇ ਅੰਤ ਕਰਨਾ ਬਣਦਾ ਸੀ, ਬੜਾ ਜ਼ਰੂਰੀ ਸੀ। ਉਸ ਨੇ ਕੁਝ ਕੁ ਵਾਰ ਕੀਤੇ, ਸਤਿਗੁਰੂ ਮਹਾਰਾਜ ਨੇ ਉਹਦੇ ਵਾਰਾਂ ਨੂੰ ਰੋਕਿਆ। ਆਖਰ ਸਤਿਗੁਰੂ ਮਹਾਰਾਜ ਜੀ ਨੇ ਇੱਕੋ ਵਾਰ ਐਸਾ ਕੀਤਾ ਜਿਹਦੇ ਨਾਲ ਸਾਧ ਸੰਗਤ ਜੀ ਉਸ ਪਾਪੀ ਦਾ ਇਸ ਸੰਸਾਰ ਤੋਂ ਸਦਾ ਸਦਾ ਲਈ ਵਿਨਾਸ਼ ਹੋ ਗਿਆ। ਪਤਾ ਨਹੀਂ ਕਿਤਨੇ ਐਸੇ ਦੁਸ਼ਟਾਂ ਦਾ ਸਤਿਗੁਰੂ ਮਹਾਰਾਜ ਜੀ ਨੇ ਖਾਤਮਾ ਕੀਤਾ ਜੰਗਾਂ ਯੁੱਧਾਂ ਦੇ ਵਿੱਚ। ਮਹਾਰਾਜ ਜੀਆਂ ਨੇ ਮੀਰੀ ਪੀਰੀ ਦੇ ਸੁਮੇਲਕ ਬਣਾ ਕੇ ਸਾਨੂੰ ਇੰਨਾ ਬਲ ਦਿੱਤਾ, ਇੰਨੇ ਤਗੜਿਆਂ ਕੀਤਾ ਕਿ ਅਸੀਂ ਅੱਜ ਕਿਰਪਾਨ ਸ਼੍ਰੀ ਸਾਹਿਬ ਪਹਿਨਦੇ ਹਾਂ, ਸ਼ਸਤਰ ਧਾਰਨ ਕਰਦੇ ਹਾਂ। ਅਸੀਂ ਸ਼ਸਤਰ ਵਿੱਦਿਆ ਜੋ ਗੱਤਕਾ ਬੱਚੇ ਖੇਡਦੇ ਨੇ, ਨਗਾੜਾ ਗੁਰੂ ਘਰ ਦੇ ਵਿੱਚ ਵੱਜਦਾ ਹੈ, ਸਤਿਗੁਰੂ ਮਹਾਰਾਜ ਜੀ ਦੀਆਂ ਦਿੱਤੀਆਂ ਹੋਈਆਂ ਇਹ ਮਰਿਆਦਾ ਨੇ, ਗੁਰੂ ਸਾਹਿਬ ਮਹਾਰਾਜ ਜੀ ਦੀਆਂ ਦਿੱਤੀਆਂ ਹੋਈਆਂ ਇਹ ਦਾਤਾਂ ਨੇ ਛੇਵੇਂ ਪਾਤਸ਼ਾਹ ਜੀ ਦੀਆਂ। ਹਰ ਇੱਕ ਗੁਰੂ ਸਾਹਿਬ ਜੀ ਨੇ ਵੱਖਰੀਆਂ ਵੱਖਰੀਆਂ ਦਾਤਾਂ ਦਿੱਤੀਆਂ ਹਨ, ਬਹੁਤ ਦਾਤਾਂ ਦਿੱਤੀਆਂ ਨੇ। ਇਹ ਸਾਨੂੰ ਛੇਵੇਂ ਪਾਤਸ਼ਾਹ ਜੀ ਦੀ ਬੜੀ ਵਡਮੁੱਲੀ ਦਾਤ ਹੈ। ਬੇਬੇ ਨਾਨਕੀ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਭੈਣ, ਉਹਨਾਂ ਦਾ ਅੱਜ ਜਨਮ ਦਿਨ ਹੈ। ਜੇ ਕਿਤੇ ਅਸੀਂ ਸਿੱਖ ਬਣਨਾ ਨਾ, ਤਾਂ ਮੈਂ ਕਹਿੰਦਾ ਵਾਂ ਵੀ ਬੇਬੇ ਨਾਨਕੀ ਵਰਗੇ ਬਣੀਏ। ਪਹਿਲਾ ਸਿੱਖ ਗੁਰੂ ਨਾਨਕ ਸਾਹਿਬ ਜੀ ਦਾ ਕੌਣ ਸੀ? ਪਹਿਲਾ ਸਿੱਖ ਆਪ ਜੀ ਨੂੰ ਪਤਾ ਹੋਏਗਾ, ਬੇਬੇ ਨਾਨਕੀ ਜੀ ਸਭ ਤੋਂ ਪਹਿਲੇ ਸਿੱਖ ਬਣੇ ਸਨ ਗੁਰੂ ਨਾਨਕ ਸਾਹਿਬ ਜੀ ਦੇ। ਹਜ਼ਾਰਾਂ ਕਰੋੜਾਂ ਲੋਕਾਂ ਨੂੰ ਮਹਾਰਾਜ ਨੇ ਸਿੱਖ ਬਣਾਇਆ, ਆਪਣੇ ਸਿੱਖ ਸਭ ਤੋਂ ਪਹਿਲੇ ਬੇਬੇ ਨਾਨਕੀ ਜੀ ਬਣੇ ਸਨ, ਸਭ ਤੋਂ ਪਹਿਲੇ।
ਭੈਣ ਬੇਸ਼ੱਕ ਸਤਿਗੁਰੂ ਮਹਾਰਾਜ ਜੀ ਤੋਂ ਵੱਡੇ ਸਨ, ਪਰ ਉਹਨਾਂ ਨੇ ਸਤਿਕਾਰ ਹਮੇਸ਼ਾ ਗੁਰੂ ਸਾਹਿਬ ਮਹਾਰਾਜ ਜੀ ਦਾ ਕੀਤਾ, ਇਤਨੇ ਪਿਆਰ ਕੀਤਾ ਕਿ ਜਦੋਂ ਜਾਣ ਲੱਗੇ ਨਾ ਪ੍ਰਚਾਰ ਕਰਨ ਵਾਸਤੇ, ਮਾਂ ਨੇ ਰੋਕਿਆ, ਪਿਤਾ ਨੇ ਰੋਕਿਆ, ਰਾਏ ਬੁਲਾਰ ਜੀ ਨੇ ਰੋਕਿਆ, ਸਾਰੇ ਨਗਰ ਨੇ ਰੋਕਿਆ ਵੀ ਨਾ ਸਤਿਗੁਰੂ ਜੀ ਜਾਓ ਨਾ, ਨਾ ਜਾਓ, ਨਾ ਜਾਓ। ਤੇ ਬੇਬੇ ਨਾਨਕੀ ਜੀ ਨੇ ਰੋਕਿਆ ਨਹੀਂ ਸੀ। ਬੇਬੇ ਨਾਨਕੀ ਜੀ ਨੇ ਹੱਥ ਜੋੜੇ ਸੀ ਕਿ ਵੀਰ, ਮੈਂ ਤੇਰੇ ਅਵਤਾਰੀ ਰੂਪ ਨੂੰ ਜਾਣਦੀ ਹਾਂ, ਤੂੰ ਕੋਈ ਘਰ ਦੇ ਵਿੱਚ ਆਰਾਮ ਕਰਨ ਲਈ ਨਹੀਂ ਆਇਆ ਇਸ ਦੁਨੀਆ ਤੇ, ਤੂੰ ਇਸ ਦੁਨੀਆ ਤੇ ਕੰਮਕਾਰ ਕਰਨ ਵਾਸਤੇ, ਕਮਾਈ ਕਰਨ, ਪੈਸੇ ਦੀ ਕਮਾਈ ਕਰਨ ਲਈ ਨਹੀਂ ਆਇਆ, ਪਰ ਤੇਰੇ ਨਾਲ ਰਹਿਣਾ, ਤੁਹਾਡੇ ਦਰਸ਼ਨ ਕਰਨਾ, ਇਸ ਦੀ ਸਾਨੂੰ ਆਦਤ ਹੋ ਚੁੱਕੀ ਹੈ, ਇਸ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ। ਜਾਣਾ ਜਾਓ, ਬੇਸ਼ੱਕ ਜਾਓ, ਰੋਕਦੇ ਨਹੀਂ, ਪਰ ਇੱਕ ਬਚਨ ਕਰ ਜਾਓ, ਜਦੋਂ ਯਾਦ ਆਵੇ ਉਸੇ ਵੇਲੇ ਦਰਸ਼ਨ ਦੇਣ ਆ ਜਿਓ, ਬਸ ਇਹ ਬਚਨ ਕਰ ਦਿਓ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਬਚਨ ਕੀਤੇ ਭੈਣ ਨਾਨਕੀ ਜੀ ਨੂੰ ਕਿ ਠੀਕ ਹੈ, ਜਿਸ ਵੇਲੇ ਤੁਸੀਂ ਯਾਦ ਕਰਿਆ ਕਰੋ ਕਰੋਗੇ, ਜਿਸ ਵੇਲੇ ਤੁਸੀਂ ਸਾਡਾ ਸਿਮਰਨ ਕਰੋਗੇ, ਧਿਆਨ ਧਰੋਗੇ, ਉਸੇ ਛਿਨ ਉਸੇ ਪਲ ਅਸੀਂ ਜਿੱਥੇ ਵੀ ਹੋਈਏ, ਜਿੰਨੀ ਵੀ ਕੋਹਾਂ ਮੀਲਾਂ ਦੀ ਦੂਰੀ ਤੇ ਹੋਈਏ, ਅਸੀਂ ਤੁਹਾਡੇ ਕੋਲ ਉਸੇ ਵੇਲੇ ਆ ਜਾਇਆ ਕਰਾਂਗੇ। ਤੇ ਇਹ ਬਚਨ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਪਤਾ ਹੀ ਨਹੀਂ ਕਿੰਨੀ ਕੁ ਵਾਰ ਬੇਬੇ ਨਾਨਕੀ ਜੀ ਨੇ ਪ੍ਰਤੱਖ ਕੀਤੇ। ਸਾਡੇ ਇਤਿਹਾਸ ਵਿੱਚ ਬੇਅੰਤ ਸਾਖੀਆਂ ਨੇ। ਪ੍ਰਸ਼ਾਦਾ ਬਣਾਉਣਾ ਬੇਬੇ ਨਾਨਕੀ ਜੀ ਨੇ, ਤੇ ਕਹਿੰਦੇ ਇੱਕ ਦਿਨ ਪ੍ਰਸ਼ਾਦਾ ਬਣਾਉਂਦਿਆਂ ਬਣਾਉਂਦਿਆਂ ਇੱਕ ਰੋਟੀ ਬੜੀ ਸੋਹਣੀ ਗੋਲ ਬਣੀ, ਬੜੀ ਸੋਹਣੀ ਉਹ ਫੁੱਲ ਗਈ। ਤੇ ਉਹਨਾਂ ਨੇ ਨਾ ਸਹਿਜ ਸੁਭਾਏ, ਜਿਵੇਂ ਮਾਵਾਂ ਨੂੰ ਪਿਆਰ ਹੁੰਦਾ ਆਪਣੇ ਬੱਚਿਆਂ ਨਾਲ, ਮਾਂ ਪ੍ਰਸ਼ਾਦਾ ਬਣਾਉਂਦੀ, ਜਿਹੜਾ ਉਹਨੂੰ ਖਾਣਾ ਜੋ ਚੀਜ਼ ਵਧੀਆ ਨਾ ਚੁਣ ਚੁਣ ਕੇ ਬੱਚੇ ਨੂੰ ਮਾਂ ਦੇਗੀ ਵੀ ਆਹ ਜਿਹੜਾ ਕੋਈ ਕੱਚਾ ਪਿੱਲਾ ਜਿਸ ਤਰ੍ਹਾਂ ਰਹਿ ਗਿਆ ਉਹ ਮੈਂ ਛਕ ਲਾਂਗੀ, ਜਿਹੜਾ ਵਧੀਆ ਬਿਲਕੁਲ ਓਕੇ ਹੈ ਚੀਜ਼ ਹੈ ਖਾਣ ਪੀਣ 'ਚ, ਫਲ ਫਰੂਟ ਜਾਂ ਕੁਛ ਵੀ, ਉਹ ਮਾਂ ਬੱਚੇ ਨੂੰ ਦਿੰਦੀ ਹੈ। ਐਵੇਂ ਬੇਬੇ ਨਾਨਕੀ ਜਦੋਂ ਦੇਖਿਆ ਵੀ ਇਹ ਇੰਨੀ ਸੋਹਣੀ ਰੋਟੀ ਪੱਕੀ, ਜੇ ਕਿਤੇ ਮੇਰਾ ਵੀਰ ਇੱਥੇ ਹੁੰਦਾ ਤੇ ਮੈਂ ਉਹਨੂੰ ਛਕਾਉਂਦੀ। ਫਿਰ ਬਚਨ ਗੁਰੂ ਮਹਾਰਾਜ ਦਾ ਚੇਤੇ ਆਇਆ, ਸਿਮਰਨ ਕੀਤਾ, ਗੁਰੂ ਸਾਹਿਬ ਜੀ ਨੂੰ ਧਿਆਇਆ ਤੇ ਮਹਾਰਾਜ ਜੀ ਨੂੰ ਉਸੇ ਵੇਲੇ ਪ੍ਰਤੱਖ ਸਤਿਗੁਰੂ ਜੀ ਹਾਜ਼ਰ ਨਾਜ਼ਰ ਉੱਥੇ ਆ ਗਏ। ਪਿੱਛੇ ਮੁੜ ਕੇ ਦੇਖਿਆ ਮਹਾਰਾਜ ਬੈਠੇ ਨੇ ਚੌਂਕੜਾ ਲਗਾ ਕੇ ਤੇ ਕਹਿੰਦੇ ਨੇ ਭੈਣ ਨਾਨਕੀ ਜੀ ਲਿਆਓ ਪ੍ਰਸ਼ਾਦਾ ਜਿਹੜਾ ਤੁਸੀਂ ਬਣਾਇਆ, ਕਿਤੇ ਠੰਡਾ ਨਾ ਹੋ ਜਾਏ, ਛੇਤੀ ਛੇਤੀ ਲਿਆਓ। ਐਸੇ ਸਾਡੇ ਸਤਿਗੁਰੂ ਮਹਾਰਾਜ। ਬੇਬੇ ਨਾਨਕੀ ਜੀ ਨੇ ਪ੍ਰਸ਼ਾਦਾ ਛਕਾਇਆ। ਪਤਾ ਨਹੀਂ ਕਿਤਨੇ ਕੁ ਵਾਰ ਇਤਿਹਾਸ ਦੇ ਵਿੱਚ ਸਾਧ ਸੰਗਤ ਜੀਓ ਇਸ ਤਰ੍ਹਾਂ ਹੋਇਆ ਹੈ। ਇਹ ਸਾਡਾ ਬੜਾ ਸੋਹਣਾ ਇਤਿਹਾਸ ਹੈ, ਪੜ੍ਹਿਆ ਕਰੀਏ, ਸੁਣਿਆ ਕਰੀਏ, ਬੱਚਿਆਂ ਨੂੰ ਜ਼ਰੂਰ ਦੱਸੋ। ਸਾਨੂੰ ਪਤਾ ਹੈ ਆਪਾਂ ਗੁਰੂ ਘਰ ਆਉਂਦੇ ਹਾਂ, ਬਹਿੰਦੇ ਹਾਂ, ਕਥਾ ਕੀਰਤਨ ਸੁਣਦੇ ਰਹਿੰਦੇ ਹਾਂ, ਇਤਿਹਾਸ ਦੀ ਜਾਣਕਾਰੀ ਰਹਿੰਦੀ ਹੈ, ਪਰ ਇੱਕ ਇਹ ਦੁੱਖ ਦੀ ਗੱਲ ਵੀ ਹੈ ਸਾਡੇ ਵਾਸਤੇ ਕਿ ਸਾਡੇ ਬੱਚਿਆਂ ਨੂੰ ਨਹੀਂ ਇਹ ਪਤਾ।
ਇਹ ਹੰਬਲਾ ਮਾਰੋ ਸਾਧ ਸੰਗਤ ਜੀਓ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਜਾਂ ਫਿਰ ਤੁਸੀਂ ਬੱਚਿਆਂ ਨੂੰ ਗੁਰੂ ਘਰ ਲਿਆਓ, ਫਿਰ ਸਾਡੀ ਜ਼ਿੰਮੇਵਾਰੀ ਹੈ, ਫਿਰ ਅਸੀਂ ਦੱਸਾਂਗੇ। ਜੇ ਬੱਚੇ ਗੁਰੂ ਘਰ ਜੇ ਨਹੀਂ ਆ ਰਹੇ ਤਾਂ ਤੁਸੀਂ ਘਰ ਉਹਨਾਂ ਨੂੰ ਸੌਣ ਤੋਂ ਪਹਿਲਾਂ ਜਾਂ ਖਾਣਾ ਖਾਣ ਸਮੇਂ ਜਾਂ ਕਿਸੇ ਵੀ ਵੇਲੇ ਬੱਚਿਆਂ ਨੂੰ ਦੱਸੋ ਇਤਿਹਾਸ। ਫੋਨ ਤੇ ਕਥਾ ਲਾ ਦਿਓ, ਕੀਰਤਨ ਚਲਾ ਦਿਓ, ਬੱਚਿਆਂ ਨੂੰ ਦੱਸੋ। ਜ਼ਰੂਰ ਇਹ ਬੇਨਤੀ ਪ੍ਰਵਾਨ ਕਰੋ, ਕਿਉਂਕਿ ਜੇ ਸਾਡੀ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਰਹੇਗਾ ਤਾਂ ਹੀ ਸਾਡੀ ਹੋਂਦ ਦਾ ਸਾਨੂੰ ਬੇਫਿਕਰ ਰਵਾਂਗੇ। ਜੇ ਬੱਚਿਆਂ ਨੂੰ ਪਤਾ ਹੀ ਨਾ ਹੋਇਆ ਨਾ ਵੀ ਮਰਿਆਦਾ ਕੀ ਹੈ, ਇਤਿਹਾਸ ਕੀ ਹੈ, ਫਿਰ ਅਸੀਂ ਕੀ ਉਮੀਦ ਕਰਾਂਗੇ ਵੀ ਅੱਗੇ ਸਾਡੀ ਜਿਹੜੀ ਪੀੜ੍ਹੀ ਹੈ, ਅੱਗੇ ਸਾਡਾ ਜਿਹੜਾ ਪੰਥ ਹੈ, ਕਿਉਂਕਿ ਅਸੀਂ ਤੇ ਚਲੇ ਹੀ ਜਾਣਾ, ਸਭ ਨੇ ਚਲਿਆ ਜਾਣਾ। ਅਗਾਂਹ ਨੌਜਵਾਨੀ, ਅਗਾਂਹ ਜਿਹੜੀ ਪੀੜ੍ਹੀ ਹੈ, ਉਸੇ ਨੇ ਇਤਿਹਾਸ ਸਾਂਭਣਾ, ਉਸੇ ਨੇ ਗੁਰੂ ਘਰ ਸਾਂਭਣਾ, ਉਸੇ ਨੇ ਮਰਿਆਦਾ, ਉਹਨਾਂ ਨੂੰ ਦੱਸਣਾ ਸਮਝਾਉਣਾ ਸਾਡਾ ਫਰਜ਼ ਹੈ। ਸੋ ਗੁਰੂ ਵਾਸਤੇ ਇਹ ਸੇਵਾ ਵੀ ਆਪ ਜੀ ਜ਼ਰੂਰ ਕਰੋ। ਜਿੱਥੇ ਹੋਰ ਏਡੀਆਂ ਵੱਡੀਆਂ ਵੱਡੀਆਂ ਸੇਵਾਵਾਂ ਕਰਨੇ ਆ, ਉੱਥੇ ਆਪਣੀ ਨੌਜਵਾਨੀ ਨੂੰ, ਬੱਚਿਆਂ ਨੂੰ ਗੁਰੂ ਘਰ ਨਾਲ ਜੋੜਨ ਦੀ ਸੇਵਾ ਵੀ ਕਰੀਏ। ਸੋ ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੇਬੇ ਨਾਨਕੀ ਜੀ ਦੇ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਛੇਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਨੂੰ ਕੋਟਾਨ ਕੋਟ ਪ੍ਰਣਾਮ। ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।